ਤਾਂ ਦੇਖੋ, ਸ਼ੰਭੂ ਬਾਰਡਰ ਵੱਲ ਕਿਸਾਨਾਂ ਦੀਆਂ ਟਰਾਲੀਆਂ ਕਿੰਜ ਵੱਧ ਰਹੀਆਂ ਨੇ। ਦੇਖੋ, ਇੱਕ ਪਾਸੇ
ਖਿਲਾਰ ਦਿੱਤੇ
ਹਰਿਆਣਾ police ਦੀ ਅਨਾਉਂਸਮੈਂਟ ਤੇ ਦੂਜੇ ਪਾਸੇ ਕਿਸਾਨਾਂ ਦੀ ਅਨਾਉਂਸਮੈਂਟ ਸੁਣੋ।
ਪਠਾਣੀਆਂ ਰੋ।
ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ ਤਾਂ ਤੁਹਾਨੂੰ ਟਰਾਲੀਆਂ ਹੀ ਟਰਾਲੀਆਂ ਨਜ਼ਰ ਆਉਣਗੀਆਂ। ਦੇਖ ਸਕਦੇ ਹੋ, ਥੋੜੀ ਦੂਰ ਜਿਹੜਾ ਹੁਣ ਇੱਥੋਂ ਸ਼ੰਭੂ ਬਾਰਡਰ ਰਹਿ ਗਿਆ। ਦੇਖ ਸਕਦੇ ਹੋ, ਵੱਡੀ ਪੱਧਰ ਤੇ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਬਾਰਡਰ ਦੇ ਨਜ਼ਦੀਕ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਤਸਵੀਰਾਂ ਤੁਹਾਡੇ ਲਈ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕਾਂ ਤੇ ਲੰਗਰ ਲਗਾਏ ਜਾ ਰਹੇ ਨੇ ਤਾਂ ਕਿ ਜਿਹੜੇ ਨੇ ਕਿਸਾਨ ਪ੍ਰਸ਼ਾਦਾ ਛਕ ਸਕਣ। ਦੇਖੋ, ਇਹ ਦੇਖੋ, ਤਾਂ ਤਸਵੀਰਾਂ ਨੇ, ਦੇਸ਼ ਦਾ ਅੰਨਦਾਤਾ ਇਸ ਵੇਲੇ ਸੜਕਾਂ ਤੇ ਆ ਤੇ 13 ਤਰੀਕ ਨੂੰ ਦਿੱਲੀ ਦੀ ਕਾਲ ਤੋਂ ਬਾਅਦ ਲਗਾਤਾਰ ਕਿਸਾਨ ਜਿਹੜੇ ਨੇ ਹੁਣ ਸਿੰਘੂ ਬਾਰਡਰ ਵੱਲ ਵਧਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ, ਟਰਾਲੀਆਂ ਹੀ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ।